ਕੀ ਹਾਲ ਹੈ ਦੋਸਤੋ? ਹੋਰ ਠੀਕ ਠਾਕ ਹੋ ਜੀ? ਤੇ ਬਾਈ ਸਾਰਿਆਂ ਨੂੰ ਇੱਕ ਜਾਣਕਾਰੀ ਦੇਣੀ ਸੀ, ਜਿਹੜੇ ਇਹ ਟਰਾਲਾ ਦੇਖ ਰਹੇ ਹੋ, ਜਿਹੜੇ ਉੱਪਰ ਲੱਕੜਾਂ ਲੱਦੀਆਂ ਹੋਈਆਂ ਨੇ, ਤੁਸੀਂ ਸਾਰੇ ਦੇਖ ਸਕਦੇ ਹੋ, ਇਹ ਬਾਈ ਚੋਰੀ ਹੋ ਗਿਆ ਆਪਣੇ ਜਾਖਲ ਸ਼ਹਿਰ ਤੋਂ, ਜਾਖਲ ਪਿੰਡ ਤੋਂ। ਇਹ ਜਾਖਲ ਤੋਂ ਚੋਰੀ ਹੋਇਆ। ਇਹ ਆਪਣੇ ਭਰਾ ਦਾ ਟਰਾਲਾ ਹੈ, ਗੁਰਦੇਵ ਸਿੰਘ ਸਨ ਆਫ ਸ਼ਬੇਗ ਸਿੰਘ, ਪੜਾਣੇ ਪਿੰਡ ਤੋਂ, ਫਤਿਹਾਬਾਦ ਜ਼ਿਲ੍ਹਾ, ਪੜਾਣਾ ਪਿੰਡ, ਉਹਨਾਂ ਦਾ ਟਰਾਲਾ ਸੀ ਜਾਖਲ, ਜਾਖਲ ਤੋਂ ਚੋਰੀ ਹੋਇਆ ਬਾਈ। ਅਤੇ ਜੇ ਕਿਸੇ ਬਾਈ ਇਹਦੇ ਉੱਪਰ ਲਿਖਿਆ ਤੂਫਾਨ ਸਾ ਮਿੱਲ ਪੜਾਣਾ, ਜੇ ਕਿਸੇ ਨੇ ਵੀ ਬਾਈ ਕਿਤੇ ਵੀ ਦੇਖਿਆ ਇਹ ਲਹਿਰੇ ਵਾਲੀ ਸਾਈਡ ਜਾਂ ਆਪਣੇ ਜਾਖਲ ਮੂਨਕ ਜਾਂ ਕਿਸੇ ਜਿੱਥੇ ਤੱਕ ਵੀ ਕਿਸੇ ਨੇ ਕੋਈ ਦੇਖਿਆ ਹੋਵੇ, ਕਿਸੇ ਭਰਾ ਤੱਕ ਵੀਡੀਓ ਪਹੁੰਚੇ, ਤਾਂ ਜੇ ਇਹ ਟਰਾਲਾ ਕਿਸੇ ਨੇ ਦੇਖਿਆ ਤਾਂ ਜ਼ਰੂਰ ਬਾਈ ਜਿਹੜਾ ਨੰਬਰ ਦੇ ਰੱਖਿਆ ਸਕਰੀਨ ਦੇ ਉੱਪਰ, ਜ਼ਰੂਰ ਫੋਨ ਕਰਿਓ, ਦੱਸਿਓ ਬਾਈ, ਜਾਣਕਾਰੀ ਦਿਓ। ਬਾਈ ਚਾਰੇ ਟਾਇਰ ਨਵੇਂ ਨੇ ਬਿਲਕੁਲ, ਅਤੇ ਕਾਫੀ ਪੈਸਾ ਲੱਗਿਆ ਬਈ ਟਰਾਲੇ 'ਤੇ, ਨਵਾਂ ਟਰਾਲਾ ਵੀ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਹਿੰਗਾਈ ਕਿੰਨੀ ਹੈ, ਰੁਪਈਆ ਰੁਪਈਆ ਜੋੜ ਕੇ ਟਰਾਲਾ ਬਣਵਾਇਆ ਸੀ ਵੀ ਚਲੋ ਕਾਰੋਬਾਰ ਕੀਤਾ ਸੀ ਬਾਈਆਂ ਨੇ, ਪਰ ਚੋਰੀ ਹੋ ਗਿਆ ਬਾਈ। ਅਤੇ ਬਾਕੀ ਥਾਣੇ ਵੀ ਰਿਪੋਰਟ ਕੀਤੀ ਹੋਈ ਹੈ, FRI ਕਰਾਈ ਹੋਈ ਹੈ, ਅਤੇ ਬਾਕੀ ਪੁਲਿਸ ਪ੍ਰਸ਼ਾਸਨ ਵੀ ਸਾਥ ਦੇ ਰਿਹਾ ਸਾਡਾ। ਅਤੇ ਬਾਈ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਥ ਦਿਓ। ਇਹ ਟਰਾਲੇ ਦਾ ਹੁਣ ਕਲਰ, ਹੁਣ ਦੇਖੋ ਵੀ ਕਲਰ ਵੀ ਕਈ ਵਾਰੀ ਚੇਂਜ ਕਰ ਸਕਦੇ ਨੇ ਜਿਹੜੇ ਚੋਰ ਨੇ, ਉਹਨਾਂ ਨੇ ਕਿਹੜੀ ਜਗ੍ਹਾ ਲੰਘਾ ਤਾ ਕੋਈ ਪਤਾ ਨਹੀਂ। ਪਰ ਜੇ ਬਾਈ ਕਿਸੇ ਨੇ ਵੀ ਦੇਖਿਆ ਹੋਵੇ ਕਿਸੇ ਵੀ ਏਰੀਏ ਦੇ ਵਿੱਚ, ਤਾਂ ਜਿਹੜਾ ਸਕਰੀਨ 'ਤੇ ਨੰਬਰ ਦਿੱਤਾ ਹੋਇਆ ਗੁਰਦੇਵ ਸਿੰਘ ਬਾਈ ਦਾ, ਤਾਂ ਉਹਨੂੰ ਫੋਨ ਜ਼ਰੂਰ ਕਰ ਦਿਓ ਇੱਕ ਵਾਰ ਬਾਈ ਬਣ ਕੇ, ਹੈ ਨਾ? ਕਿਉਂਕਿ ਯਾਰ ਬਾਈ ਪਹਿਲਾਂ ਹੀ ਬਾਹਲੇ ਮਾੜੇ ਹਾਲਾਤ ਚੱਲ ਰਹੇ ਨੇ, ਹੈ ਨਾ, ਵੀ ਉੱਤੋਂ ਟਰਾਲਾ ਚੋਰੀ ਹੋ ਜੇ ਤਾਂ ਬੜਾ ਔਖਾ ਹੋ ਜਾਂਦਾ। ਜ਼ਰੂਰ ਹੈਲਪ ਕਰਿਓ ਬਾਈ ਸਾਰੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਕਿ ਕਈ ਵਾਰ ਵੀਡੀਓ ਸ਼ੇਅਰ ਕਰਨ ਨਾਲ ਅੱਗੇ ਪਹੁੰਚਦੀ ਹੈ, ਤਾਂ ਬਈ ਹੈਲਪ ਹੋ ਜਾਂਦੀ ਕਿਸੇ ਭਰਾ ਦੀ। ਬਾਕੀ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਕਿ ਇਹ ਲੱਕੜਾਂ ਦੇ ਉੱਪਰ ਵੀ ਟਰਾਲਾ, ਮਤਲਬ ਲੱਕੜਾਂ ਦੇ ਕੰਮ ਲਈ ਵਰਤਿਆ ਜਾਂਦਾ ਸੀ। ਅਤੇ ਹੋਰ ਵੀ ਜੋ ਵੀ ਹੁਣ ਜਿਹਨੇ ਚੋਰੀ ਕੀਤਾ, ਹੁਣ ਉਹਨੇ ਤਾਂ ਪਤਾ ਨਹੀਂ ਕਿੱਥੇ ਲੈ ਗਿਆ, ਉਹਨੂੰ ਪਤਾ ਨਹੀਂ, ਪਰ ਗੌਰ ਜ਼ਰੂਰ ਕਰਿਓ ਭਰਾ ਬਣ ਕੇ ਸਾਰੇ। ਤਾਂ ਜਿਹੜੀਆਂ ਇਹ ਵੀਡੀਓ ਨੇ, ਇਹ ਤਾਂ ਬਾਈ ਦੀਆਂ ਖੁਦ ਬਣਾਈਆਂ ਹੋਈਆਂ ਵੀਡੀਓ ਨੇ, ਇਹ ਪਹਿਲਾਂ ਹੀ ਵੀਡੀਓ ਸੀ, ਪਰ ਇਹ ਚੋਰੀ ਹੋਣ ਤੋਂ ਬਾਅਦ ਤਾਂ ਸਮਝ ਨਹੀਂ ਲੱਗੀ ਬਈ ਕਿੱਧਰ ਚਲਾ ਗਿਆ। ਅਤੇ ਬਾਈ ਵੀ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਹੈ, ਕਿਉਂਕਿ ਬਾਈ ਨੇ ਮੈਨੂੰ ਵੀਡੀਓ ਭੇਜੀ, ਕਹਿੰਦਾ ਬਾਈ ਯਾਰ ਪਾ ਦੇ ਪੇਜ ਦੇ ਉੱਪਰ ਵੀਡੀਓ ਤਾਂ ਪਤਾ ਲੱਗ ਸਕੇ। ਜੇ ਭਰਾ ਕਿਸੇ ਨੇ ਵੀ ਵੇਖਿਆ ਹੋਵੇ, ਇਹ ਆਪਣਾ ਬੁਢਲਾਡਾ, ਬਰੇਟਾ, ਜੇ ਇਸ ਸਾਈਡ ਸ਼ਹਿਰਾਂ ਦੇ ਵਿੱਚ ਜੇ ਕਿਸੇ ਨੇ ਵੀ ਦੇਖਿਆ ਹੋਵੇ ਬਈ, ਕਿਉਂਕਿ ਮਾਨਸਾ ਹੋ ਗਿਆ, ਬਠਿੰਡਾ, ਹੁਣ ਉਹ ਬਾਈ ਜ਼ਰੂਰ ਕੰਮ ਦੇ ਵਿੱਚ ਹੀ ਵਰਤ ਰਹੇ ਨੇ, ਹੈ ਨਾ। ਅਤੇ ਇਹ ਲੰਬਾਈ ਦਾ, ਰਣਜੀਤ, ਕਿੰਨੀ ਲੰਬਾਈ ਹੋਣੀ ਇਹਦੀ?
26 ਫੁੱਟ ਟਰਾਲਾ, ਡਬਲ ਹੱਬ ਲੱਗੀ ਆ।
26 ਫੁੱਟ
ਹਾਂ, 26 ਫੁੱਟ।
ਅੱਛਾ।
ਤੇ ਜਿੱਦਾਂ ਆਪਣੇ ਗਾਡਰ ਇੱਕ ਸਿੱਧੀ ਲੀਹ ਹੁੰਦੀ ਹੈ, ਗਾਡਰ ਉੱਪਰ ਗਾਡਰ ਲਾਇਆ ਹੋਇਆ।
ਅੱਛਾ।
ਇੱਦਾਂ ਦਾ ਟਰਾਲਾ ਪੰਜਾਬ ਵਿੱਚ ਕਿਸੇ ਨੇ ਨਹੀਂ ਬਣਾਇਆ ਜਿੱਦਾਂ ਦਾ ਗੁਰਦੇਵ ਨੇ ਟਰਾਲਾ ਤਿਆਰ ਕਰਵਾਇਆ ਸੀਗਾ ਇਹ।
ਹੂੰ। ਓਕੇ, ਆ ਬਾਈ।
ਹਾਂ, ਇਹ ਮਿਸਤਰੀਆਂ ਨੇ ਬਣਾਇਆ ਸੀਗਾ।
ਹਾਂ।
ਤੇ ਇਹਦੇ ਉੱਪਰ ਲਿਖਿਆ ਹੋਇਆ ਸਾ ਮਿੱਲ, ਰਿਡਾਣਾ ਪਿੰਡ ਆ।
ਹਾਂ।
ਗੁਰਦੇਵ ਸਿੰਘ ਬੜੀ ਮਿਹਨਤ ਨਾਲ, ਸ਼ਿੱਦਤ ਨਾਲ ਬਣਾਇਆ ਸੀ ਬਾਈ। ਇਹਦੇ ਨਾਲ ਦਾ ਟਰਾਲਾ ਆਪਣੇ ਪੂਰੇ ਪੰਜਾਬ ਵਿੱਚ ਨਹੀਂ ਬਣਿਆ ਹੋਇਆ।
ਬਾਈ ਕਰਿਓ ਹੈਲਪ ਬਾਈ, ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ। ਧੰਨਵਾਦ।